ਜਦੋਂ ਬੰਦਾ ਇਸ ਧਰਤੀ 'ਤੇ ਆਉਂਦਾ ਹੈ ਤਾਂ ਉਹ ਆਪਦੇ ਨਾਲ ਕਈ ਰਿਸ਼ਤੇ ਲੈ ਕੇ ਆਉਂਦਾ। ਉਹਨਾਂ ਰਿਸ਼ਤਿਆਂ ਵਿੱਚ ਸਭ ਤੋਂ ਨੇੜੇ ਦਾ ਰਿਸ਼ਤਾ ਜਿਹੜਾ ਹੁੰਦਾ ਉਹ ਪਹਿਲਾਂ ਮਾਂ ਦਾ ਹੁੰਦਾ। ਮਾਂ ਦੀ ਗੋਦੀ ਬੱਚਾ ਨਹੀਂ ਛੱਡਦਾ, ਉਹਨੂੰ ਚੁੰਬੜਿਆ ਰਹਿੰਦਾ, ਉਹਨੂੰ ਇਹੀ ਲੱਗਦਾ ਵੀ ਮਾਂ ਹੀ ਮੇਰਾ ਸਭ ਕੁਛ ਹੈ। ਜਿਵੇਂ ਅਸੀਂ ਕਹਿ ਦਿੰਦੇ ਹਾਂ ਵੀ ਮਾਂ ਹੀ ਦੁਨੀਆ ਲੱਗਦੀ ਹੈ। ਜਿਵੇਂ ਜਿਵੇਂ ਬੱਚੇ ਨੂੰ ਸੋਝੀ ਆਉਂਦੀ ਹੈ, ਉਹ ਹੌਲੀ ਹੌਲੀ ਫਿਰ ਦੂਜੇ ਰਿਸ਼ਤਿਆਂ ਵੱਲ ਝੁਕਾਅ ਕਰਦਾ। ਪਹਿਲਾਂ ਪਿਤਾ ਵੱਲ ਕਰਦਾ, ਦਾਦਾ ਦਾਦੀ ਵੱਲ ਕਰਦਾ, ਨਾਨਾ ਨਾਨੀ ਵੱਲ ਕਰਦਾ, ਚਾਚੇ, ਤਾਏ, ਮਾਮੇ, ਭੂਆ, ਦੋਸਤ, ਅਤੇ ਇਸ ਤਰ੍ਹਾਂ ਹੀ ਉਮਰ ਦੇ ਪੜਾਵਾਂ ਨਾਲ ਉਹ ਰਿਸ਼ਤਿਆਂ ਦੀ ਜਿਹੜੀ ਗਿਣਤੀ ਉਹਦੀ ਵੱਧਦੀ ਜਾਂਦੀ ਹੈ। ਪਰ ਸਭ ਤੋਂ ਪਹਿਲਾਂ ਉਹਨੂੰ ਮਾਂ ਹੀ ਹੁੰਦੀ ਹੈ ਜਿਹੜਾ ਜਿਹਦਾ ਉਹਨੂੰ ਰਿਸ਼ਤਾ ਅਜ਼ੀਜ਼ ਲੱਗਦਾ ਹੈ, ਜਿਹੜਾ ਰਿਸ਼ਤਾ ਉਹਨੂੰ ਜ਼ਰੂਰੀ ਲੱਗਦਾ। ਬਾਕੀ ਸਾਰੇ ਰਿਸ਼ਤਿਆਂ ਦੀ ਵਾਰੀ ਬਹੁਤ ਬਾਅਦ ਵਿੱਚ ਆਉਂਦੀ ਹੈ। ਸੋ ਇਸੇ ਤਰ੍ਹਾਂ ਰਿਸ਼ਤਿਆਂ ਦੀ ਲੜੀ ਹੈ ਜਿਹੜੀ ਉਹ ਵੱਧਦੀ ਜਾਂਦੀ ਹੈ, ਵੱਧਦੀ ਜਾਂਦੀ ਹੈ, ਵੱਧਦੀ ਜਾਂਦੀ ਹੈ ਅਤੇ ਬੰਦੇ ਨੂੰ ਇਹ ਪਤਾ ਵੀ ਨਹੀਂ ਲੱਗਦਾ ਗਾ ਕਿਹੜੇ ਵੇਲੇ ਜਿਹੜੇ ਇਹ ਰਿਸ਼ਤੇ ਮੇਰੇ ਨਾਲ ਜੁੜ ਗਏ। ਕਈਆਂ ਦੀ ਅਹਿਮੀਅਤ ਅੱਗੇ ਜਾ ਕੇ ਬਹੁਤ ਜ਼ਿਆਦਾ ਹੋ ਜਾਂਦੀ ਹੈ, ਕਈ ਰਿਸ਼ਤੇ ਟੁੱਟ ਜਾਂਦੇ ਨੇ, ਕਈ ਜਿਵੇਂ ਕਹਿ ਦਈਏ ਵਖਰੇਵੇਂ ਆ ਜਾਂਦੇ ਨੇ ਕਈਆਂ ਰਿਸ਼ਤਿਆਂ ਦੇ ਵਿੱਚ। ਪਰ ਜੇ ਮੈਂ ਤੁਹਾਨੂੰ ਪੁੱਛਾਂ ਵੀ ਕਿਹੜਾ ਰਿਸ਼ਤਾ ਹੈ ਜਿਹੜਾ ਸਭ ਤੋਂ ਅਖੀਰ ਤੱਕ ਨਿਭਦਾ ਜਦੋਂ ਬੰਦਾ ਆਖਰੀ ਸਾਹਾਂ 'ਤੇ ਹੁੰਦਾ, ਸਾਡੇ ਚੋਂ ਮੈਨੂੰ ਲੱਗਦਾ ਹੈਗਾ ਵੀ ਬਹੁਤਿਆਂ ਦਾ ਜਵਾਬ ਇਹ ਹੋਊਗਾ ਮਾਂ ਪਿਓ ਜਾਂ ਭੈਣ ਭਰਾ। ਪਰ ਜਿੱਥੋਂ ਤੱਕ ਮੈਨੂੰ ਇਹ ਲੱਗਦਾ ਹੈ ਵੀ ਸਭ ਤੋਂ ਅਖੀਰ 'ਤੇ ਨਿਭਣ ਵਾਲਾ ਰਿਸ਼ਤਾ ਉਹ ਪਤੀ ਪਤਨੀ ਦਾ ਹੁੰਦਾ, ਕਿਉਂਕਿ ਜਦੋਂ ਤੁਸੀਂ ਆਪਣੇ ਆਖਰੀ ਸਾਹਾਂ 'ਤੇ ਹੋਵੋਗੇ ਉਦੋਂ ਤੱਕ ਤੁਹਾਡੇ ਮਾਂ ਪਿਓ ਵੀ ਅਲਵਿਦਾ ਕਹਿ ਚੁੱਕੇ ਹੋਣਗੇ, ਜਿਹੜੇ ਭੈਣ ਭਰਾ ਹੋਣਗੇ ਉਹ ਆਪਣੀ ਜ਼ਿੰਦਗੀਆਂ ਦੇ ਵਿੱਚ ਬਿਜ਼ੀ ਹੋ ਗਏ ਹੋਣਗੇ, ਦੋਸਤ ਆਪਣੇ ਘਰੇ ਹੋਣਗੇ, ਆਪਣੀਆਂ ਜ਼ਿੰਦਗੀਆਂ ਦੇ ਵਿੱਚ ਬਿਜ਼ੀ ਹੋਣਗੇ, ਅਤੇ ਉਹ ਹਮਸਫਰ ਹੀ ਹੋਊਗਾ ਜਿਹਨੇ ਤੁਹਾਨੂੰ ਚੱਕ ਕੇ ਪਾਣੀ ਦਾ ਗਲਾਸ ਫੜਾਉਣਾ। ਅਤੇ ਹਾਂ, ਔਲਾਦ ਦੀ ਗੱਲ ਕਰੀਏ, ਔਲਾਦ ਦੀ ਅਸੀਂ ਅੱਜ ਦੇ ਜ਼ਮਾਨੇ ਦੇ ਵਿੱਚ ਕੋਈ ਗਰੰਟੀ ਨਹੀਂ ਲੈ ਸਕਦੇ। ਹੋ ਸਕਦਾ ਬਹੁਤ ਵਧੀਆ ਅਤੇ ਬਹੁਤ ਸੋਹਣਾ ਰਿਸ਼ਤਾ ਬਣ ਜਾਏ ਔਲਾਦ ਨਾਲ, ਪਰ ਉਹ ਮੈਨੂੰ ਲੱਗਦਾ ਹੈਗਾ ਵੀ ਪਤੀ ਜਾਂ ਪਤਨੀ ਇਹਨਾਂ ਨੂੰ ਰਿਪਲੇਸ ਨਹੀਂ ਕਰ ਸਕਦਾ, ਕਿਉਂਕਿ ਪਤੀ ਪਤਨੀ ਨੇ ਇੱਕ ਮਹਿਲ ਉਸਾਰ ਲਿਆ ਹੁੰਦਾ ਜਿਸ ਦੇ ਵਿੱਚ ਮੈਨੂੰ ਲੱਗਦਾ ਕੋਈ ਵੀ ਇੱਕ ਹਵਾ ਦੀ ਦੀਵਾਰ ਵੀ ਨਹੀਂ ਹੁੰਦੀ ਗੀ।
ਕਿ ਉਹਨਾਂ ਦੇ ਵਿਚਾਰ ਇੱਕ ਦੂਜੇ ਨਾਲ ਇਕੱਠੇ ਰਹਿਣ, ਵਿਚਾਰ ਕਰਕੇ ਜੋ ਉਹਨਾਂ ਨੇ ਡਿਸੀਜ਼ਨਸ ਲਏ ਹੁੰਦੇ ਨੇ, ਫੈਸਲੇ ਲਏ ਹੁੰਦੇ ਨੇ, ਸੋ ਉਹਨਾਂ ਫੈਸਲਿਆਂ ਦੇ ਉੱਤੇ ਉਹਨਾਂ ਨੇ ਘਰ ਖੜ੍ਹਾ ਕੀਤਾ ਹੁੰਦਾ, ਉਹਨਾਂ ਫੈਸਲਿਆਂ ਦੇ ਉੱਤੇ ਜਿਹੜਾ ਉਹਨਾਂ ਨੇ ਮਹਿਲ ਖੜ੍ਹਾ ਕੀਤਾ ਹੁੰਦਾ। ਸੋ ਸਮਝਣ ਦੀ ਗੱਲ ਆ, ਜਦੋਂ ਤੁਸੀਂ ਆਪਣੇ ਆਪ ਦੇ ਵਿੱਚ ਝਾਤ ਮਾਰੋਗੇ ਨਾ, ਫੇਰ ਥੋੜ੍ਹਾ ਜਿਹਾ ਪਤਾ ਲੱਗਦਾ। ਨਹੀਂ ਉਹ ਕਿਤਾਬੀ ਗੱਲਾਂ ਕਹਿ ਲਈਏ ਜਾਂ ਦੂਸਰੀਆਂ ਗੱਲਾਂ ਕਰੀਏ, ਉਹਨਾਂ ਦੇ ਵਿੱਚ ਮਾਂ ਪਿਓ, ਭੈਣ ਭਰਾ ਜਾਂ ਔਲਾਦ ਨੂੰ ਅੱਗੇ ਰੱਖਿਆ ਜਾਂਦਾ, ਪਰ ਜਦੋਂ ਪ੍ਰੈਕਟੀਕੈਲਿਟੀ ਆਉਂਦੀ ਹੈ, ਜਦੋਂ ਅਸਲੀਅਤ ਸਾਹਮਣੇ ਆਉਂਦੀ ਹੈ, ਤਾਂ ਮੈਨੂੰ ਲੱਗਦਾ ਹੈਗਾ ਵੀ ਪਤੀ ਅਤੇ ਪਤਨੀ ਹੀ ਇੱਕ ਦੂਜੇ ਦਾ ਸਹਾਰਾ ਬਣਦੇ ਨੇ। ਬਹੁਤ ਉਦਾਹਰਨਾਂ ਪਈਆਂ ਨੇ, ਬੱਚੇ ਕੋਲੇ ਨਹੀਂ, ਕਈਆਂ ਦੇ ਮਾਂ ਪਿਓ ਨਾਲ ਵਖਰੇਵੇਂ ਹੋ ਗਏ ਅਤੇ ਪਤੀ ਪਤਨੀ ਹੈ ਜਿਹੜੇ ਉਹ ਇੱਕ ਦੂਜੇ ਦਾ ਆਸਰਾ। ਅਤੇ ਹਾਂ, ਇਸ ਰਿਸ਼ਤੇ ਦੀ ਸਭ ਤੋਂ ਇੱਕ ਅਨੋਖੀ ਗੱਲ ਇਹ ਵੀ ਹੁੰਦੀ ਹੈ ਵੀ ਇੱਕ ਹਮਸਫਰ ਹੀ ਹੁੰਦਾ ਜਿਹੜਾ ਤੁਹਾਨੂੰ ਸਭ ਤੋਂ ਘੱਟ ਜੱਜ ਕਰਦਾ। ਹਰ ਬੰਦਾ ਤੁਹਾਨੂੰ ਜੱਜ ਕਰਦਾ। ਮੈਂ ਕਹੂੰਗਾ ਵੀ ਤੁਹਾਡਾ ਨਜ਼ਦੀਕੀ ਤੋਂ ਨਜ਼ਦੀਕੀ ਰਿਸ਼ਤੇਦਾਰ, ਨਜ਼ਦੀਕੀ ਤੋਂ ਨਜ਼ਦੀਕੀ ਦੋਸਤ ਵੀ ਤੁਹਾਨੂੰ ਕਿਸੇ ਨਾ ਕਿਸੇ ਗੱਲ 'ਤੇ ਜੱਜ ਕਰਦਾ, ਪਰ ਪਤੀ ਪਤਨੀ ਹੈ ਉਹ ਇੱਕ ਦੂਜੇ ਨੂੰ ਜੱਜ ਕਰਦੇ ਹੋਣਗੇ, ਬਟ ਮੈਨੂੰ ਇਹ ਲੱਗਦਾ ਕਿ ਬਹੁਤ ਘੱਟ ਜੱਜ ਕਰਦੇ ਇੱਕ ਦੂਸਰੇ ਨੂੰ। ਸੋ ਜਿੰਨਾ ਜਿਸ ਚੀਜ਼ ਕਰਕੇ ਉਹਨਾਂ ਦਾ ਰਿਸ਼ਤਾ ਜਿਹੜਾ ਹੋਰ ਗੂੜ੍ਹਾ ਹੋ ਜਾਂਦਾ, ਕਿਉਂਕਿ ਅਸੀਂ ਆਪਣੇ 'ਤੇ ਜੇ ਇਹ ਗੱਲ ਆ ਕੇ ਦੇਖੀਏ ਵੀ ਤੁਹਾਨੂੰ ਕਿਸੇ ਤੋਂ ਇਹ ਡਰ ਰਵੇ ਵੀ ਮੈਨੂੰ ਇਸ ਬੰਦੇ ਨੇ ਇਸ ਗੱਲ 'ਤੇ ਜੱਜ ਕਰਨਾ, ਮੈਨੂੰ ਇਸ ਬੰਦੇ ਨੇ ਇਸ ਗੱਲ 'ਤੇ ਜੱਜ ਕਰਨਾ, ਸਾਡਾ ਉਹਦੇ ਨਾਲ ਰਿਸ਼ਤਾ ਗੂੜ੍ਹਾ ਜਿਹੜਾ ਉਹ ਨਹੀਂ ਹੋ ਸਕਦਾ। ਅਤੇ ਨਾਲ ਲੱਗਦੀ ਗੱਲ ਇਹ ਵੀ ਸਭ ਤੋਂ ਜ਼ਿਆਦਾ ਸਮਾਂ ਜਿਹੜਾ ਉਹ ਪਤੀ ਪਤਨੀ ਹੀ ਬਤੀਤ ਕਰਦੇ ਨੇ ਇਕੱਠੇ, ਕਿਉਂਕਿ ਉਹਨਾਂ ਨੇ ਆਉਣ ਵਾਲੇ ਜਿਹੜੇ ਭਵਿੱਖ ਦੀਆਂ ਯੋਜਨਾਵਾਂ ਨੂੰ ਜਿਹੜਾ ਉਹਨਾਂ ਨੂੰ ਅਮਲੀ ਜਾਮਾ ਜਿਹੜਾ ਦੇਣਾ ਹੁੰਦਾ, ਸੋ ਉਹ ਦੋਨੇ ਹੀ ਕਰ ਸਕਦੇ ਨੇ। ਅਤੇ ਘਰ ਦੇ ਵਿੱਚ ਜੇ ਅਸੀਂ ਕਹੀਏ ਵੀ ਦਿਮਾਗੀ ਤੌਰ 'ਤੇ ਜਾਂ ਮੈਂਟਲ ਲੈਵਲ 'ਤੇ ਜਿਹੜੀ ਸੋਚ ਆ, ਕਿਉਂਕਿ ਮਾਂ ਪਿਓ ਨੇ ਆਪਣਾ ਜਿਹੜਾ ਸਮਾਂ ਹੁੰਦਾ ਉਹ ਕੱਢ ਲਿਆ ਹੁੰਦਾ, ਉਹਨਾਂ ਨੇ ਆਪਣੇ ਹਿਸਾਬ ਨਾਲ ਜਿਹੜਾ ਉਹ ਸਮਾਂ ਕੱਢਿਆ ਹੁੰਦਾ, ਉਹਨਾਂ ਦੀ ਸੋਚ ਉਸ ਹਿਸਾਬ ਨਾਲ ਹੁੰਦੀ, ਜ਼ਮਾਨਾ ਜਿਵੇਂ ਬਹੁਤ ਤੇਜ਼ੀ ਨਾਲ ਬਦਲਦਾ, ਸੋ ਕਈ ਗੱਲਾਂ ਦੇ ਵਿੱਚ ਉਹਨਾਂ ਦੀ ਸੋਚ ਨਹੀਂ ਬਦਲਦੀ। ਛੋਟੀ ਜਿਹੀ ਉਦਾਹਰਨ ਮੈਂ ਤੁਹਾਨੂੰ ਦਿੰਦਾ, ਬੱਚੇ ਜਿਵੇਂ ਹੁੰਦੇ ਆ, ਬੱਚਿਆਂ ਦੀ ਪਾਲਣ ਪੋਸ਼ਣ ਹੈ ਜਿਹੜਾ ਉਹ ਪੁਰਾਣੇ ਸਮਿਆਂ ਦੇ ਵਿੱਚ ਹੁੰਦਾ ਸੀ ਵੀ ਕਦੇ ਚਾਚੇ ਦੇ ਬੱਚਾ ਚਲਾ ਗਿਆ, ਕਦੇ ਤਾਏ ਕੇ ਬੱਚਾ ਚਲਾ ਗਿਆ। ਪੜ੍ਹਾਈ ਵੱਲ ਜਿਹੜਾ ਮੈਨੂੰ ਲੱਗਦਾ ਕਿ ਬਹੁਤਾ ਜ਼ਿਆਦਾ ਖਿਆਲ ਨਹੀਂ ਦਿੱਤਾ ਜਾਂਦਾ ਸੀ, ਹਾਈਜੀਨ ਵੱਲ ਵੀ ਬਹੁਤਾ ਜ਼ਿਆਦਾ ਖਿਆਲ ਨਹੀਂ ਦਿੱਤਾ ਜਾਂਦਾ ਸੀ, ਅਤੇ ਬੱਚੇ ਦੇ ਫਿਊਚਰ ਟਾਰਗੇਟਸ ਕੀ ਨੇ ਉਸ 'ਤੇ ਵੀ ਬਹੁਤਾ ਜ਼ਿਆਦਾ ਜਿਹੜਾ ਧਿਆਨ ਨਹੀਂ ਦਿੱਤਾ ਜਾਂਦਾ ਸੀ। ਪਰ ਅੱਜ ਕੱਲ੍ਹ ਮੈਨੂੰ ਲੱਗਦਾ ਜਿੱਦੇ ਬੱਚਾ ਜੰਮ ਪੈਂਦਾ ਉਸੇ ਦਿਨ ਤੋਂ ਹੀ ਟਾਰਗੇਟਸ ਮਿੱਥ ਲਏ ਜਾਂਦੇ ਆ, ਅਤੇ ਇਹ ਚੰਗੀ ਗੱਲ ਵੀ ਹੈ ਵੀ ਅੱਗੇ ਜਾ ਕੇ ਉਲਝਣਾਂ ਦੇ ਵਿੱਚ ਪੈਣ ਨਾਲੋਂ, ਡਾਈਸੀ ਹੋਣ ਨਾਲੋਂ ਜਾਂ ਪਰੇਸ਼ਾਨ ਹੋਣ ਨਾਲੋਂ ਚੰਗਾ ਵੀ ਤੁਸੀਂ ਪਹਿਲੇ ਪਲੈਟਫਾਰਮ ਤਿਆਰ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਜੇ ਬੱਚਾ ਸੁਖੀ ਹੈ ਤਾਂ ਫਿਰ ਤੁਸੀਂ ਵੀ ਸੁਖੀ ਹੋ।
ਸਾਡੀ ਇੰਡੀਅਨਸ ਦੀ, ਪੰਜਾਬੀਆਂ ਦੀ, ਭਾਰਤੀਆਂ ਦੀ ਮੈਂਟੈਲਿਟੀ ਇਹ ਹੈਗੀ ਹੈ, ਇਹਦੇ ਨਾਲ ਅਸੀਂ ਚੱਲਦੇ ਹਾਂ ਵੀ ਜੇ ਸਾਡੀ ਔਲਾਦ ਸੁਖੀ ਤਾਂ ਅਸੀਂ ਸੁਖੀ ਹਾਂ, ਸਾਡਾ ਉਹਦੇ ਨਾਲ ਰਿਸ਼ਤਾ ਹੈ ਨਹੀਂ ਹੈ, ਚੰਗਾ ਮਾੜਾ, ਪਰ ਸਾਨੂੰ ਸਾਡੀ ਔਲਾਦ ਹੈ ਜਿਹੜੀ ਉਹ ਸੁਖੀ ਚਾਹੀਦੀ ਹੈ ਹਰੇਕ ਹਾਲਤ ਦੇ ਵਿੱਚ। ਅਤੇ ਜਦੋਂ ਅਸੀਂ ਪਤੀ ਪਤਨੀ ਦੇ ਰਿਸ਼ਤੇ ਦੀ ਜਿਹੜੀ ਗੱਲ ਕਰਦੇ ਹਾਂ, ਉਹ ਇੱਕ ਦੂਜੇ ਨਾਲ ਇਸ ਤਰ੍ਹਾਂ ਬੱਝ ਜਾਂਦੇ ਨੇ। ਮੈਂ ਬਹੁਤ ਸੋਹਣੇ ਰਿਸ਼ਤਿਆਂ ਦੀ ਗੱਲ ਕਰ ਰਿਹਾ ਵੀ ਜਿਹੜੇ ਬਹੁਤ ਸੋਹਣੇ ਰਿਸ਼ਤੇ ਹੁੰਦੇ ਨੇ, ਮਤਭੇਦ ਸਾਰੇ ਰਿਸ਼ਤਿਆਂ 'ਚ ਹੁੰਦੇ ਆ, ਕਈ ਚੰਗੇ ਹੁੰਦੇ ਆ, ਕਈ ਮਾੜੇ ਹੁੰਦੇ, ਬਟ ਮੈਂ ਉਹ ਸੋਹਣੇ ਰਿਸ਼ਤਿਆਂ ਦੀ ਗੱਲ ਕਰ ਰਿਹਾ, ਮੈਂ ਸੋਹਣੇ ਰਿਸ਼ਤੇ ਨੂੰ ਹੀ ਮੁੱਖ ਰੱਖ ਕੇ ਚੱਲਿਆ ਹੋਇਆ। ਅਤੇ ਉਹਨਾਂ ਨੂੰ ਉਹ ਇੱਕ ਦੂਜੇ ਬਿਨਾਂ ਕੁਛ ਵੀ ਅਧੂਰਾ ਮਹਿਸੂਸ ਕਰਦੇ ਨੇ। ਅਤੇ ਕਿਉਂਕਿ ਜੇ ਉਹਨਾਂ ਨੂੰ ਫੈਸਲਾ ਲੱਗਦਾ ਵੀ ਇਸ ਫੈਸਲੇ ਦੇ ਵਿੱਚ ਮੇਰੇ ਲਾਈਫ ਪਾਰਟਨਰ ਦੀ, ਮੇਰੇ ਹਮਸਫਰ ਦੀ ਸ਼ਮੂਲੀਅਤ ਨਹੀਂ ਹੈ, ਤਾਂ ਇਹ ਫੈਸਲਾ ਹੋ ਸਕਦਾ ਗਲਤ ਹੋਵੇ, ਅਤੇ ਜੇ ਉਹਦੀ ਸ਼ਮੂਲੀਅਤ ਹੋਵੇ ਅਤੇ ਅੱਗੇ ਜਾ ਕੇ ਉਹ ਫੈਸਲਾ ਗਲਤ ਸਾਬਤ ਵੀ ਹੋ ਜੇ, ਤਾਂ ਜਿਹੜਾ ਉਹ ਰਿਗਰੈਟ ਜਾਂ ਪਛਤਾਵਾ ਉਹ ਘੱਟ ਹੁੰਦਾ ਜਾਂ ਹੁੰਦਾ ਨਹੀਂ, ਕਿਉਂਕਿ ਉਹਨਾਂ ਨੇ ਰਲ ਕੇ ਜਿਹੜਾ ਉਹ ਕੋਈ ਵੀ ਡਿਸੀਜ਼ਨ ਹੈ ਜਿਹੜਾ ਉਹ ਲਿਆ ਹੁੰਦਾ ਗਾ। ਅਤੇ ਇੱਕ ਜਿਵੇਂ ਇਹਨੂੰ ਕਹਿ ਦਈਏ ਵੀ ਇੱਕ ਮਾਨਸਿਕ ਜਿਹੀ ਸਪੋਰਟ ਇੱਕ ਦੂਜੇ ਨੂੰ ਹੁੰਦੀ ਹੈ ਜਿਹੜੀ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ। ਅਤੇ ਹੁਣ ਇੱਕ ਗੱਲ ਜਿਹੜੀ ਮੈਂ ਕਹਿਣੀ ਚਾਹੂੰਗਾ ਉਹ ਬਹੁਤ ਜ਼ਿਆਦਾ ਸੋਹਣੀ ਹੈ। ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜੇ ਬੰਦੇ ਨੇ ਸੋਹਣਾ ਹਮਸਫਰ, ਸਿਆਣਾ ਹਮਸਫਰ, ਚੰਗਾ ਹਮਸਫਰ, ਸਮਝਦਾਰ ਹਮਸਫਰ ਲੱਭ ਲਿਆ, ਸਮਝ ਲਓ ਉਹਨੇ ਖਜ਼ਾਨਾ ਲੱਭ ਲਿਆ। ਕਠਿਨਾਈਆਂ ਬਹੁਤ ਆ, ਸਟ੍ਰੈਸ ਬਹੁਤ ਆ ਅਤੇ ਚੈਲੰਜਸ ਬੜੇ ਨੇ, ਪਰ ਜਦੋਂ ਤੁਹਾਡਾ ਹਮਸਫਰ ਤੁਹਾਡੇ ਨਾਲ ਹੈ, ਮੈਂ ਇਹ ਨਹੀਂ ਕਹਿੰਦਾ ਚੈਲੰਜਸ ਖਤਮ ਹੋ ਜਾਂਦੇ ਆ, ਚੈਲੰਜਸ ਛੋਟੇ ਹੋ ਜਾਂਦੇ ਆ ਜਾਂ ਚ ਕਠਿਨਾਈਆਂ ਘੱਟ ਜਾਂਦੀਆਂ, ਪਰ ਜਿਵੇਂ ਸਾਡੀ ਪੰਜਾਬੀ 'ਚ ਕਹਿੰਦੇ ਆ ਨਾ ਵੀ ਜਦੋਂ ਕੋਈ ਪਿੱਠ 'ਤੇ ਹੱਥ ਰੱਖ ਕੇ ਕਹਿ ਦੇਵੇ ਵੀ ਕੋਈ ਨਹੀਂ ਮੈਂ ਤੇਰੇ ਨਾਲ ਹਾਂ, ਅਤੇ ਉਦੋਂ ਮੈਨੂੰ ਲੱਗਦਾ ਹੈਗਾ ਵੀ ਉਹ ਕਠਿਨਾਈਆਂ ਛੋਟੀਆਂ ਲੱਗਣ ਲੱਗ ਜਾਂਦੀਆਂ ਅਤੇ ਬੰਦੇ ਦੇ ਵਿੱਚ ਹਿੰਮਤ ਜਿਹੜੀ ਆ ਜਾਂਦੀ ਵੀ ਚੱਲ ਕੋਈ ਨਹੀਂ, ਇਹ ਹੈਗਾ ਮੇਰੇ ਨਾਲ ਅਤੇ ਮੈਂ ਇਹ ਕਰ ਲੂੰਗਾ। ਅਤੇ ਇਸ ਗੱਲ ਦੇ ਮੈਂ ਥੋੜ੍ਹੀ ਜਿਹੀ ਕਲੈਰਿਟੀ ਦੇਊਂਗਾ ਵੀ ਇਸ ਚੀਜ਼ ਨੂੰ ਇਹ ਨਾ ਸਮਝਿਆ ਜਾਵੇ ਵੀ ਮੈਂ ਦੂਸਰੇ ਰਿਸ਼ਤਿਆਂ ਨੂੰ ਪਾਸੇ ਕਰ ਰਿਹਾ। ਦੂਸਰੇ ਰਿਸ਼ਤਿਆਂ ਦੀ ਆਪਣੀ ਅਹਿਮੀਅਤ ਆ, ਪਰ ਮੈਂ ਜਿਹੜਾ ਜਿਹੜਾ ਫੋਕਸ ਆ ਉਹ ਸਿਰਫ ਪਤੀ ਪਤਨੀ ਦੇ ਰਿਸ਼ਤੇ 'ਤੇ ਕਰ ਰਿਹਾ।